ਦੇਖੋ, ਚਲਾਨ ਤਾਂ ਹੋਣਗੇ ਜੇ ਲੋਕ ਕਾਨੂੰਨ ਦੀ ਉਲੰਘਣਾ ਕਰਨਗੇ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਚਲਾਨ ਕਰਾਓ ਹੀ ਨਾ। ਜਿੱਥੇ ਜਿੱਥੇ ਵੀ ਸਾਈਨ ਬੋਰਡ ਲੱਗੇ ਹੋਏ ਨੇ, ਭਾਵੇਂ ਸਪੀਡ ਦੇ ਨੇ, ਭਾਵੇਂ ਉਹ ਜੈਬਰਾ ਕ੍ਰੋਸਿੰਗ ਦੇ ਨੇ, ਭਾਵੇਂ ਉਹ ਰੈੱਡ ਲਾਈਟ ਦੇ ਨੇ, ਉਹਨਾਂ ਨੂੰ ਦੇਖ ਕੇ ਬਕਾਇਦਾ ਤੌਰ 'ਤੇ ਉਹ ਉਹਨਾਂ ਦੀ ਪਾਲਣਾ ਕਰਨ ਤੇ ਮੈਨੂੰ ਨਹੀਂ ਲੱਗਦਾ ਕੋਈ ਚਲਾਨ ਤੱਕ ਦੀ ਨੌਬਤ ਕਦੇ ਆ ਸਕਦੀ। ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜੋ ਟਾਰਗੇਟ ਮੈਂ ਲੈ ਕੇ ਚੱਲਿਆ ਸੀ ਉਹ ਪੂਰਾ ਹੋ ਗਿਆ ਤੇ ਅੱਜ ਕੈਮਰੇ ਲੱਗ ਚੁੱਕੇ ਨੇ। ਕੋਈ ਗਲਤ ਕੰਮ ਕਰ ਜਾਵੇ, ਭਾਵੇਂ ਉਹ ਟ੍ਰੈਫਿਕ ਕਾਨੂੰਨਾਂ ਦੀ ਉਲੰਘਣਾ ਹੈ, ਭਾਵੇਂ ਉਹ ਕੋਈ ਹੋਰ ਕਿਸੇ ਕਿਸਮ ਦਾ ਕ੍ਰਾਈਮ ਆ, ਉਹ ਤੋਂ ਕੈਮਰੇ ਦੀ ਅੱਖ ਤੋਂ ਬਚ ਨਹੀਂ ਸਕੂਗਾ ਕਿਸੇ ਵੀ ਕਿਸਮ ਦੇ। ਮੈਂ ਇਹ ਸਮਝਦਾ ਬਈ ਮੇਰਾ ਇਹ ਫਰਜ਼ ਬਣਦਾ ਵੀ ਮੈਂ ਮੁਹਾਲੀ ਦੇ ਲੋਕਾਂ ਦੀ ਜਾਨ ਦੀ, ਮਾਲ ਦੀ, ਹਰ ਤਰੀਕੇ ਦੀ ਰਾਖੀ ਹੈ ਜਿਹੜੀ ਉਹ ਮੈਂ ਕਰਾਂ।
ਤਾਂ ਇਸ ਵਕਤ ਮੈਂ ਕੰਟਰੋਲ ਰੂਮ ਸੈਂਟਰ ਦੇ ਵਿੱਚ ਮੌਜੂਦ ਹਾਂ, ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇੱਥੋਂ ਜਿਹੜਾ ਹੈਗਾ ਪੂਰਾ ਮੁਹਾਲੀ ਦਿਖ ਰਿਹਾ। ਜਿੱਦਾਂ ਇਹ ਏਅਰਪੋਰਟ ਬਾਕਰਪੁਰ ਦੇ ਰੋਡ ਨੇ, ਇੱਥੇ ਵੀ ਕੈਮਰੇ ਲੱਗੇ ਹੋਏ ਨੇ ਤੇ ਪੂਰੇ ਸੈਕਟਰ ਜਿਹੜਾ 105 ਸੈਕਟਰ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਨੇ ਤੇ ਆਈਜ਼ਰ ਚੌਂਕ ਜਿਹੜਾ ਹੈਗਾ ਚੰਡੀਗੜ੍ਹ ਵੱਲ ਨੂੰ ਜਾ ਰਿਹਾ ਜਿਹੜਾ ਚੌਂਕ ਹੈ, ਇੱਥੇ ਵੀ ਕੈਮਰੇ, ਪੂਰੇ ਮੁਹਾਲੀ ਦੇ ਵਿੱਚ ਜਿਹੜੇ ਹੈਗੇ ਆ ਕੈਮਰੇ ਲੱਗ ਚੁੱਕੇ ਨੇ। ਇਸ ਵਕਤ ਮੈਂ ਮੁਹਾਲੀ ਦੇ ਕੰਟਰੋਲ ਰੂਮ ਸੈਂਟਰ ਦੇ ਵਿੱਚ ਖੜਾ, ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇੱਥੋਂ ਜਿਹੜਾ ਹੈਗਾ ਪੂਰਾ ਮੁਹਾਲੀ ਜਿਹੜਾ ਹੈਗਾ ਦਿਖ ਰਿਹਾ ਹੈਗਾ, ਕੈਮਰੇ ਜਿਹੜੇ ਨੇ ਲੱਗ ਚੁੱਕੇ ਨੇ। ਤੇ ਇਸ ਵਕਤ ਮੇਰੇ ਨਾਲ ਮੁਹਾਲੀ ਤੋਂ MLA ਸਾਹਿਬ ਕੁਲਵੰਤ ਸਿੰਘ ਜੀ ਮੇਰੇ ਨਾਲ ਨੇ। ਸਰ, ਪੂਰਾ ਮੁਹਾਲੀ ਦਿਖ ਰਿਹਾ ਤੇ ਕਿਹੋ ਜਿਹੀ ਖੁਸ਼ੀ ਹੈ ਸੀਐਮ ਸਾਹਿਬ ਇਹਦਾ ਉਦਘਾਟਨ ਕਰਨ ਦੇ?
ਦੇਖੋ, ਮੈਨੂੰ ਲੋਕਾਂ ਨੇ ਸੇਵਾਦਾਰ ਬਣਾਇਆ ਮੁਹਾਲੀ ਦਾ। ਮੈਂ ਇਹ ਸਮਝਦਾ ਬਈ ਮੇਰਾ ਇਹ ਫਰਜ਼ ਬਣਦਾ ਵੀ ਮੈਂ ਮੁਹਾਲੀ ਦੇ ਲੋਕਾਂ ਦੀ ਜਾਨ ਦੀ, ਮਾਲ ਦੀ, ਹਰ ਤਰੀਕੇ ਦੀ ਰਾਖੀ ਹੈ ਜਿਹੜੀ ਉਹ ਮੈਂ ਕਰਾਂ। ਤੇ ਉਸੇ ਤਹਿਤ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ। ਬੇਨਤੀ ਕਰਨ ਤੋਂ ਬਾਅਦ ਉਹਨਾਂ ਨੇ ਪੈਸੇ ਦਿੱਤੇ। ਪੈਸੇ ਦੇ ਕੇ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਨੇ, ਪੁਲਿਸ ਹਾਊਸਿੰਗ ਕਾਰਪੋਰੇਸ਼ਨ ਵਾਲਿਆਂ ਨੇ ਟੈਂਡਰ ਲਾਏ ਤੇ ਪੁਲਿਸ ਜਿਹੜਾ ਡਿਪਾਰਟਮੈਂਟ ਉਹਨੇ ਸਾਰਾ ਕੰਮ ਸਿਰੇ ਚੜ੍ਹਾਇਆ। ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜੋ ਟਾਰਗੇਟ ਮੈਂ ਲੈ ਕੇ ਚੱਲਿਆ ਸੀ ਉਹ ਪੂਰਾ ਹੋ ਗਿਆ ਤੇ ਅੱਜ ਕੈਮਰੇ ਲੱਗ ਚੁੱਕੇ ਨੇ ਤੇ 19 ਜਗ੍ਹਾ ਤੇ ਕੈਮਰਿਆਂ ਨੇ ਕੰਮ ਕਰਨਾ ਸ਼ੁਰੂ ਕਰਤਾ ਤੇ 3 ਜਗ੍ਹਾ ਤੇ ਕੈਮਰੇ ਕੰਮ ਕਰਨਾ ਸ਼ੁਰੂ ਕਰ ਦੇਣਗੇ। 350 ਕੈਮਰੇ ਨੇ ਜਿਹੜੇ ਉਹ ਅੱਜ ਕੰਮ ਕਰਨਾ ਸ਼ੁਰੂ ਕਰ ਦੇਣਗੇ ਤੇ ਉਹਨਾਂ ਦੀ ਅੱਖ ਆ ਜਿਹੜੀ ਉਹ ਗਲਤ ਕੰਮ ਕਰਨ ਵਾਲਿਆਂ ਤੇ ਲਗਾਤਾਰ ਰਹੂਗੀ। ਕਿਸੇ ਕਿਸਮ ਦੀ ਕੋਈ ਗਲਤ ਕੰਮ ਕਰ ਜਾਵੇ, ਭਾਵੇਂ ਉਹ ਟ੍ਰੈਫਿਕ ਕਾਨੂੰਨਾਂ ਦੀ ਉਲੰਘਣਾ ਹੈ, ਭਾਵੇਂ ਉਹ ਕੋਈ ਹੋਰ ਕਿਸੇ ਕਿਸਮ ਦਾ ਕ੍ਰਾਈਮ ਆ, ਉਹ ਤੋਂ ਕੈਮਰੇ ਦੀ ਅੱਖ ਤੋਂ ਬਚ ਨਹੀਂ ਸਕੂਗਾ ਕਿਸੇ ਵੀ ਕਿਸਮ ਦੇ ਨਾਲ।
ਚੰਡੀਗੜ੍ਹ ਦੀ ਤਰ੍ਹਾਂ ਸਰ ਹੁਣ ਈ ਚਲਾਨ ਜਿਹੜੇ ਨੇ ਮੁਹਾਲੀ ਦੇ ਲੋਕਾਂ ਦੇ ਘਰੇ ਪਹੁੰਚ ਜੂਗੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਚਲਾਨ ਤਾਂ ਹੋਣਗੇ ਜੇ ਲੋਕ ਕਾਨੂੰਨ ਦੀ ਉਲੰਘਣਾ ਕਰਨਗੇ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਚਲਾਨ ਕਰਾਓ ਹੀ ਨਾ। ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਆਪਾਂ ਸਿਸਟਮ ਦੇ ਵਿੱਚ ਰਹੀਏ, ਆਪਾਂ ਸਿਸਟਮ ਦੀ ਉਲੰਘਣਾ ਨਾ ਕਰੀਏ, ਕਿਸੇ ਕਾਨੂੰਨ ਦੀ ਉਲੰਘਣਾ ਨਾ ਕਰੀਏ। ਜਿੱਥੇ ਜਿੱਥੇ ਵੀ ਸਾਈਨ ਬੋਰਡ ਲੱਗੇ ਹੋਏ ਨੇ, ਭਾਵੇਂ ਸਪੀਡ ਦੇ ਨੇ, ਭਾਵੇਂ ਉਹ ਜੈਬਰਾ ਕ੍ਰੋਸਿੰਗ ਦੇ ਨੇ, ਭਾਵੇਂ ਉਹ ਰੈੱਡ ਲਾਈਟ ਦੇ ਨੇ, ਉਹਨਾਂ ਨੂੰ ਦੇਖ ਕੇ ਬਕਾਇਦਾ ਤੌਰ 'ਤੇ ਉਹ ਉਹਨਾਂ ਦੀ ਪਾਲਣਾ ਕਰਨ ਤੇ ਮੈਨੂੰ ਨਹੀਂ ਲੱਗਦਾ ਕੋਈ ਚਲਾਨ ਤੱਕ ਦੀ ਨੌਬਤ ਕਦੇ ਆ ਸਕਦੀ।
ਇੱਕ ਫੇਜ਼ ਦੇ ਸਰ ਕੈਮਰੇ ਲੱਗ ਚੁੱਕੇ, ਦੂਜੇ ਫੇਜ਼ ਦੀ ਵੀ ਤਿਆਰੀਆਂ ਚੱਲ ਰਹੀਆਂ, ਉਹਨੂੰ ਕਿਵੇਂ ਦੇਖਦੇ ਹੋ?
ਇੱਕ ਫੇਜ਼ ਦੇ ਕੈਮਰੇ ਕੰਪਲੀਟ ਹੋ ਚੁੱਕੇ ਨੇ ਤੇ ਦੂਜੇ ਫੇਜ਼ ਦੇ ਵੀ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਦੀ ਆ, ਬਹੁਤ ਜਲਦੀ ਜਿਹੜੇ ਫੰਡ ਨੇ ਉਹ ਰਿਲੀਜ਼ ਕਰ ਦਿੱਤੇ ਜਾਣਗੇ।
ਤੇ ਉਹ ਵੀ ਜਿਹੜਾ ਮੁਹਾਲੀ ਦਾ ਹਰ ਇੱਕ ਕੋਨਾ ਤੇ ਹਰ ਇੱਕ ਸੜਕ ਆ ਜਿਹੜੀ ਉਹ ਕੈਮਰਿਆਂ ਦੇ ਅੱਖ ਦੇ ਥੱਲੇ ਹੋਊਗੀ ਤੇ ਕੋਈ ਵੀ ਕਿਸੇ ਕਿਸਮ ਦਾ ਕ੍ਰਾਈਮ ਆ ਮੁਹਾਲੀ ਵਿੱਚ ਨਹੀਂ ਹੋਊਗਾ। ਮੁਹਾਲੀ ਸ਼ਹਿਰ ਆ ਜਿਹੜਾ ਉਹ ਕ੍ਰਾਈਮ ਤੋਂ ਰਹਿਤ ਹੋਊ।
ਆਖਿਰ ਦੇ ਵਿੱਚ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਖਰ 'ਚ ਮੈਂ ਜਨਤਾ ਨੂੰ ਇਹ ਕਹਿੰਦਾ ਬਈ ਕਾਨੂੰਨ ਦੀ ਪਾਲਣਾ ਕਰੋ, ਜਿੱਦਾਂ ਜਿਹੜੇ ਜਿਹੜੇ ਤਰੀਕੇ ਦੇ ਨਾਲ ਡਾਇਰੈਕਸ਼ਨ ਦਿੱਤੀਆਂ ਗਈਆਂ ਉਹਦੀ ਪਾਲਣਾ ਕਰੋ ਤਾਂ ਕਿ ਕਿਸੇ ਕਿਸਮ ਦੀ ਕੋਈ ਦੁਰਘਟਨਾ ਵੀ ਨਾ ਹੋ ਸਕੇ ਔਰ ਨਾ ਹੀ ਤੁਹਾਡਾ ਕੋਈ ਚਲਾਨ ਹੋ ਸਕੇ।
ਤਾਂ ਇਸ ਵਕਤ ਮੈਂ ਕੰਟਰੋਲ ਰੂਮ ਸੈਂਟਰ ਦੇ ਵਿੱਚ ਮੌਜੂਦ ਹਾਂ, ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇੱਥੋਂ ਜਿਹੜਾ ਹੈਗਾ ਪੂਰਾ ਮੁਹਾਲੀ ਦਿਖ ਰਿਹਾ। ਜਿੱਦਾਂ ਇਹ ਏਅਰਪੋਰਟ ਬਾਕਰਪੁਰ ਦੇ ਰੋਡ ਨੇ, ਇੱਥੇ ਵੀ ਕੈਮਰੇ ਲੱਗੇ ਹੋਏ ਨੇ ਤੇ ਪੂਰੇ ਸੈਕਟਰ ਜਿਹੜਾ 105 ਸੈਕਟਰ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਨੇ ਤੇ ਆਈਜ਼ਰ ਚੌਂਕ ਜਿਹੜਾ ਹੈਗਾ ਚੰਡੀਗੜ੍ਹ ਵੱਲ ਨੂੰ ਜਾ ਰਿਹਾ ਜਿਹੜਾ ਚੌਂਕ ਹੈ, ਇੱਥੇ ਵੀ ਕੈਮਰੇ, ਪੂਰੇ ਮੁਹਾਲੀ ਦੇ ਵਿੱਚ ਜਿਹੜੇ ਹੈਗੇ ਆ ਕੈਮਰੇ ਲੱਗ ਚੁੱਕੇ ਨੇ ਤੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਇੱਥੋਂ ਜਿਹੜਾ ਹੈਗਾ ਚਲਾਨ ਦੀ ਪ੍ਰਕਿਰਿਆ ਹੁੰਦੀ ਹੈਗੀ ਹੈ ਤੇ ਇੱਥੋਂ ਥੋੜੀ ਸਪੀਡ ਜਿਹੜੀ ਹੈਗੀ ਹੈ ਦੇਖੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਚਲਾਨ ਤੁਹਾਡੇ ਘਰ ਪਹੁੰਚ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਇੱਥੇ ਬੈਠੇ ਨੇ ਤੇ ਇੱਥੋਂ ਜਿਹੜਾ ਹੈਗਾ ਪੂਰਾ ਮੁਹਾਲੀ ਦੇ ਉੱਪਰ ਨਿਗਰਾਨੀ ਰੱਖੀ ਜਾ ਰਹੀ ਹੈਗੀ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਮੂਵ ਜਿਹੜੇ ਹੈਗੇ ਕੈਮਰੇ ਕਰ ਰਹੇ ਨੇ। ਮੈਂ ਦੱਸੂਗਾ ਕੁਝ, ਇਹ ਸੱਤ ਫੇਜ਼ ਦੀਆਂ ਤਸਵੀਰਾਂ ਨੇ। ਇਹ ਜ਼ੂਮਿੰਗ ਕੈਮਰਾ ਜਿਹਨੂੰ ਕਹਿੰਦੇ ਆਪਾਂ, ਜ਼ੂਮਿੰਗ ਕੈਮਰਾ ਬਿਲਕੁਲ ਮਤਲਬ ਪੂਰਾ ਜ਼ੂਮ ਕਰਕੇ ਜਿਹੜਾ ਹੈਗਾ ਇਹ ਦਿਖ ਜਾਂਦਾ ਹੈਗਾ। ਜੇ ਕੋਈ ਵੀ ਗੱਡੀ ਜਾਂ ਕੋਈ ਮੋਟਰਸਾਈਕਲ ਵਾਲਾ ਇੱਥੋਂ ਜਿਹੜਾ ਹੈਗਾ ਟ੍ਰੈਫਿਕ ਦੀ ਵਾਇਲੇਸ਼ਨ ਕਰਕੇ ਜਾ ਨਹੀਂ ਸਕਦਾ, ਉਹਦੇ ਘਰ ਹੀ ਜਿਹੜਾ ਹੈਗਾ ਚਲਾਨ ਪਹੁੰਚ ਜੂਗਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮੁਹਾਲੀ ਦੇ ਕੰਟਰੋਲ ਰੂਮ ਦੀਆਂ ਤਸਵੀਰਾਂ ਨੇ। ਅੱਜ ਜਿਹੜਾ ਹੈਗਾ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਹੈਗਾ ਇਹਦਾ ਉਦਘਾਟਨ ਕੀਤਾ। ਇੱਕ ਫੇਜ਼ ਜਿਹੜੇ ਕੈਮਰੇ ਹੈਗੇ ਉਹ ਲੱਗ ਚੁੱਕੇ ਨੇ ਤੇ ਇਸ ਵਕਤ ਕੰਟਰੋਲ ਰੂਮ ਦੀਆਂ ਤਸਵੀਰਾਂ ਨੇ ਤੇ ਇਹ ਸਾਰੇ ਮੁਹਾਲੀ ਦੇ ਉੱਪਰ ਜਿਹੜੀ ਹੈਗੀ ਇੱਥੋਂ ਨਜ਼ਰ ਰੱਖੀ ਜਾ ਰਹੀ ਹੈ।